ਬਹੁਤ ਹੀ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਇੱਕ ਸਿਰਫ 12 ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ। ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ ਅਪ ਕਰ ਦਿੱਤਾ ਜਾਵੇ। ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ। ਇੱਥੇ ਤੱਕ ਕਿ 4 ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ। ਆਹ ਜਿਹੜੀ ਕੁਰੀਤੀ ਹੋਈ ਹੈ, ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਹੈ, ਬਲਾਤਕਾਰ ਹੁੰਦੇ ਹੈ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਹੈ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਹੈ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਹੈ। ਇੱਥੇ ਦੇ ਨੁਮਾਇੰਦੇ ਉਹਨਾਂ ਦੀ ਪੈਰਵਾਈ ਕਰਦੇ ਹੈ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ ਹੈ। ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਹੈ, ਜਿਹੜੇ ਝਾੜੂ ਵਾਲਿਆਂ ਦੇ ਨੁਮਾਇੰਦੇ ਹੈ। ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ। ਲੁੱਟ ਲੈ ਗਏ, ਚਲੋ ਠੀਕ ਹੈ, ਬੰਦਾ ਵੀ ਮਾਰਤਾ, ਲੇਕਿਨ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਆ।
ਹੁਣ ਬਲਾਤਕਾਰ ਹੋਣ ਲੱਗ ਗਏ ਆ ਨਾਬਾਲਗ ਲੜਕੀਆਂ ਦੇ। ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫੇਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ, ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ, ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹਾਂ ਪੀਂਦੇ ਰਹੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਅਸੀਂ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ, ਉਹ ਐਸਪੀ ਦੀ ਤੇ ਉਹਨਾਂ ਪੰਜ ਐਸਐਚਓਆਂ ਦੀ। ਪੰਜ ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ, ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਦਬਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ, ਉਹਦੇ ਕਤਲ ਨੂੰ ਸਹੀ ਤਰੀਕੇ ਨਾਲ ਐਫਆਈਆਰ ਲਿਖਣ 'ਚ ਨਹੀਂ ਸੀ ਆ ਰਹੇ, ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ, ਖਤਮ ਕਰੋ ਗੱਲ ਨੂੰ। ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਅਸੀਂ ਵਾਰਨ ਕਰਦੇ ਹਾਂ ਪੁਲਿਸ ਨੂੰ, ਅਸੀਂ ਵਾਰਨ ਕਰਦੇ ਹਾਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ, ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ, ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ। ਇਸ ਕਰਕੇ ਪਹਿਲਾਂ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ, ਅਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹਾਂ ਪੀਤੀਆਂ, ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ, ਲੋਕਾਂ ਨੇ ਜ਼ਬਰਦਸਤੀ, ਪਰਿਵਾਰ ਨੇ, ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ, ਉੱਥੇ ਤੇ ਹਿੱਲੀ ਉਹ ਨਹੀਂ। ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਕੱਲ੍ਹ ਨੂੰ 10 ਵਜੇ ਆਇਓ ਥਾਣੇ ਵਿੱਚ, ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ। ਕੁੜੀ ਦੀ ਲਾਸ਼ ਅੰਦਰ ਪਈ ਹੈ। ਫੇਰ ਏਸੀਪੀ ਔਰ ਪੁਲਿਸ ਪਰਿਵਾਰ ਨੂੰ ਦਬਾ ਕੇ ਐਫਆਈਆਰ ਨਹੀਂ ਲਿਖਣਾ ਚਾਹ ਰਹੇ ਸੀ। ਕਿਆ ਦਬਾਅ ਹੈ ਪੁਲਿਸ ਤੇ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦਾ। ਇੱਥੇ ਦਾ ਮੰਤਰੀ ਹੈ, ਐਮਐਲਏ ਹੈ, ਉਸ ਨੂੰ ਪੁੱਛਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀ ਹੈ, ਨਾ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ ਨਹੀਂ, ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ। ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ, ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ। ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ, ਬਾਕੀ ਵੀ ਸਾਰੇ ਜਦੇ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਆ। ਸਾਡੀ ਕੁੜੀ ਦਾ ਕਤਲ ਹੋ ਗਿਆ, ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਐਜੀਟੇਸ਼ਨ ਕਰਾਂਗੇ। ਅਸੀਂ 2-3 ਦਿਨ ਦਿੰਦੇ ਹਾਂ, ਜੇ ਸਰਕਾਰ ਕਾਰਵਾਈ ਕਰੇਗੀ, ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ, ਕੀ ਲੱਗਦਾ ਕਿ?
ਯਾਰ ਗੱਲ ਸੁਣੋ, ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ, ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲਵ ਹੋਏ ਆ ਕੇ, ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ, ਛੋਟਾ ਜਿਹਾ ਘਰ, ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਆ, ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ, ਤੁਸੀਂ ਕੱਲ੍ਹ ਨੂੰ ਆਇਓ।
ਮਤਲਬ ਇਹ ਸੀ ਕਿ ਪੁਲਿਸ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ FIR ਕਰਨਾ ਨਹੀਂ ਸੀ ਚਾਹੁੰਦੀ। ਸਾਰੇ ਅਸੀਂ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ, ਫਿਰ ਉਹਨੂੰ ਇੱਥੇ ਹੀ ਲਾਊਗਾ, ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ। ਅਸੀਂ ਉਹਨਾਂ ਦੀ ਬਰਖਾਸਤਗੀ ਮੰਗਦੇ, ਉਹਨਾਂ ਨੂੰ ਡਿਸਮਿਸ ਕਰੋ ਤੇ ਬੜੇ ਅਫਸਰ ਵੀ ਜਿਨ੍ਹਾਂ ਨੇ SHO, ACP ਜਿਨ੍ਹਾਂ ਨੇ ਘਰਦਿਆਂ ਨੂੰ ਧਮਕਾਇਆ, ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ ਹਾਂ।
ਦੇਖਿਆ ਜਾਵੇ
ਐਸੀ ਮੰਗ ਕੀਤੀ ਹੈ, ਮੈਂ ਇੱਥੇ ਦੇ CP ਨੂੰ, ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ, ਕਿਉਂਕਿ ਬਿਲਕੁਲ ਸਿੱਧਾ ਸਿੱਧਾ ਕੇਸ ਹੈ। ਇਹਦੀ ਚਲਾਨ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਤੇ ਲਗਾਇਆ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਜਿਹੜੇ ਬੰਦੇ ਇਨਵੋਲਵ ਹੈ ਪੁਲਿਸ ਵਾਲੇ, ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ SHO ਨੇ ਡਰਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ।
ਜੀ ਸਾਹਿਬ, ਜਲੰਧਰ ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾਂਦੇ ਆ, ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਹੁਣ ਤਾਂ ਰੇਪ ਦੇ ਕੇਸ ਵੀ ਸਾਹਮਣੇ ਆ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਪੱਤਰਕਾਰ ਸਾਹਿਬ, ਆ ਥੋੜੇ ਦਿਨ ਪਹਿਲਾਂ ਨਸ਼ਿਆਂ ਦੇ ਵਿੱਚ ਗੋਲੀਆਂ ਮਾਰ ਕੇ ਮਰ ਗਏ ਨਸ਼ੇ ਵੇਚਣ ਵਾਲੇ। ਨਸ਼ਿਆਂ ਦੀ ਭਰਮਾਰ ਹੈ, ਇਕੱਲੇ ਜਲੰਧਰ 'ਚ ਨਹੀਂ ਹੈ ਇਹ, ਸਾਰੇ ਪੰਜਾਬ ਦਾ ਇਹੀ ਹਾਲ ਹੋ ਗਿਆ। ਮੈਂ ਪਹਿਲਾਂ ਕਿਹਾ ਸੀ, ਸਟੇਜ ਚਲਾਉਣਾ ਤੇ ਸਟੇਟ ਚਲਾਉਣ ਦੇ ਵਿੱਚ ਬੜਾ ਫਰਕ ਹੈ। ਇਹ ਸਿਰਫ ਸਟੇਜ ਚਲਾ ਰਹੇ ਹੈ, ਮਸ਼ਹੂਰੀਆਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ। ਆ ਹੁਣ ਵੀ ਅੰਦਰ ਬੰਦਾ ਕਹਿ ਰਿਹਾ ਸੀ, ਅਸੀਂ ਪਛਤਾ ਰਹੇ ਹਾਂ ਕਿ ਅਸੀਂ ਇੰਨੀ ਮਾੜੀ ਸਰਕਾਰ ਲਿਆਂਦੀ ਕਿ ਸਾਡੇ ਰੋਜ਼ ਦੇ ਘਰਾਂ ਦੇ ਵਿੱਚ ਬੈਣ ਪੈਣੇ ਸ਼ੁਰੂ ਹੋਏ ਵੇ।
देखिए, बहुत ही दिल को दहला देने वाली घटना जो Jalandhar में परसों हुई है, मैं समझता हूँ कि पूरी इंसानियत इस घटना से शर्मसार है और सबसे ज़्यादा अगर किसी को शर्म आनी चाहिए तो वो सरकार का जो पुलिस तंत्र है उसको आनी चाहिए, क्योंकि जिस घर में लड़की के साथ बुरी तरह रेप हुआ, मर्डर हुआ, उसकी डेड बॉडी उस घर में पड़ी हो और उस घर में बस्ती बावा खेल थाना है जो इलाके का, उसकी पुलिस आके उस घर में तकरीबन तकरीबन 1 घंटा उस घर में बैठ के चले जाए और मुजरम को पहचान ना सके, क्या ये DGP साहब बताएंगे कि आपके जो मुलाजम है उन्होंने कितनी रिश्वत ली थी कातिल से, कितने पैसे लेके उन्होंने उनके साथ वहाँ कंप्रोमाइज़ किया था? क्या ये बताने की खेचल की जाएगी? सो आज मैं समझता हूँ कि पुलिस तंत्र का जो जनाजा है वो पंजाब में निकल चुका है, चाहे वो गैंगस्टरवाद हो, चाहे इस तरह की जो घटनाएं हो, पुलिस कहीं ना कहीं बड़ा जो आरोप है पुलिस के ऊपर लग रहा है।
सिर्फ सस्पेंड किया गया है, उस पर कोई भी कार्रवाई नहीं की गई, लगता नहीं है कि उस पर भी मामला दर्ज होना चाहिए?
देखिए, जो पुलिस के मुलाजिम वहाँ पहुँचे थे उसका नाम मंगत राम था, मेरे ख्याल शायद वो ASI है, चाहे शायद वो सब इंस्पेक्टर है।
तो वो बहुत लंबे समय से इसी थाने में जो सर्विस कर रहा है और इलाके में उसका रिकॉर्ड बहुत माड़ा है, भ्रष्ट है, भ्रष्टाचार से लिप्त है और लड़की की लाश को खुर्द पुर्द करने के बदले कितने पैसे उसने लिए हैं, आज बड़ा सवाल है जो इलाके के जो लोग हैं उनकी मन में ये चर्चा भी है और इसके ऊपर सिर्फ सस्पेंशन से काम नहीं चलेगा, उसके ऊपर जो बनती कानूनी कार्रवाई है उसके ऊपर एफआईआर होनी चाहिए और इनको भी जो सख्त सज़ा है अपनी ड्यूटी में कोताही बरतने की, चाहे रिश्वत लेने की, इनके ऊपर भी होनी चाहिए।
परिवार वालों से बातचीत हुई?
परिवार वाले चाहते हैं, परिवार क्या, जिन जिन लोगों ने भी इस घटनाक्रम के बारे में सुना है, सभी लोग ये चाहते हैं।